ਬੀਬਾ ਜੀ ਉਹ ਉਹ ਫਿਰਦੀ ਹੈ ਪਿੰਡਾਂ 'ਚ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਹੱਦ ਆ ਯਾਰ। ਕਹਿੰਦੀ ਕੀ ਕਹਿੰਦੀ ਹਰਸਿਮਰਤ ਕੌਰ, ਐਮਪੀ ਹੈ ਬਠਿੰਡੇ ਤੋਂ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਤਾਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸੋਚੋ ਸਹੀ ਕਹਿੰਦੀ ਹੈ ਉਹ। ਕਈ ਵਾਰੀ ਰੱਬ ਸੱਚ ਕਹਾ ਲੈਂਦਾ ਹੈ। ਚਿੱਟੇ ਦਾ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਜੀਠੀਆ ਪੁੜੀ, ਮਜੀਠੀਆ ਟੀਕਾ। ਹੈਂ? ਉਦੋਂ ਕੌਣ ਚਿੱਟਾ ਕਹਿੰਦਾ ਸੀ? ਉਹ ਕਹਿੰਦਾ ਸੀ ਮਜੀਠੀਆ ਦੇਈਂ ਥੋੜਾ ਜਿਹਾ, ਥੋੜਾ ਦੋ ਗ੍ਰਾਮ ਮਜੀਠੀਆ ਹੈਗਾ। ਉਹ ਕਹਿੰਦਾ ਨਾ ਹੈ ਨਹੀਂ ਬਾਈ, ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ। ਹਾਂ, ਪਾਸਵਰਡ ਸੀ ਇਹਨਾਂ ਦੇ ਇਹ। ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਸਾਡੇ ਘਰਾਂ 'ਚ ਸੱਥਰ ਵਿਛਾ ਕੇ ਹਜੇ ਮਜ਼ਾਕ ਕਰਦੇ ਆ ਇਹ।